ਮੇਰੀ ਇੱਕੋ ਹੀ ਅਰਦਾਸ ਬੇਨਤੀ ਆ ਕਿ ਜਿਹੜੀ ਹੋਲੇ ਮਹੱਲੇ ਦੇ ਵਿੱਚ ਆਉਂਦੇ ਆ, ਬੱਚਿਆਂ ਨੂੰ ਮਾੜਾ ਜਿਹਾ ਸਮਝਾ ਕੇ ਭੇਜੋ, ਹੁੱਲੜਬਾਜ਼ੀ ਨਾ ਕਰਨ, ਜਿਹੜੇ ਟਰੈਕਟਰਾਂ ਦੇ ਵਿੱਚ ਉੱਚੀਆਂ ਉੱਚੀਆਂ ਆਵਾਜ਼ਾਂ ਤੇ ਸਾਊਂਡ ਲਾ ਕੇ ਆਉਂਦੇ ਨੇ, ਤੇ ਇਹ ਤੋਂ ਜਰਾ ਕੁ ਅਸੀਂ ਗੁਰੇਜ਼ ਕਰੀਏ। ਗੁਰੂ ਘਰ ਅਸੀਂ ਕੁਛ ਲੈਣ ਆਉਂਦੇ ਹਾਂ, ਅਸੀਂ ਕੁਛ ਗਵਾਉਣ ਨਹੀਂ ਆਉਂਦੇ। ਜੇ ਕੋਈ ਟ੍ਰੈਜਡੀ ਹੋ ਜਾਏ ਜਾਂ ਕਿਸੇ ਦਾ ਜਵਾਨ ਬੱਚਾ ਜਾਂ ਕਿਸੇ ਦਾ ਕੋਈ ਅੰਗ ਟੁੱਟ ਜਾਵੇ ਜਾਂ ਕੋਈ ਸਪੇਅਰ ਹੋ ਜਾਵੇ, ਉਹ ਬੜਾ ਔਖਾ ਆ। ਬੱਚੇ ਜਿਹੜੇ ਆ, ਜ਼ਿੰਦਗੀ ਜਿਹੜੀ ਆ ਇਨਸਾਨ ਦੀ ਜਿਹੜੀ ਜ਼ਿੰਦਗੀ ਆ, ਚੁਰਾਸੀ ਲੱਖ ਜੂਨ ਭੋਗ ਕੇ ਫੇਰ ਸਾਨੂੰ ਇਨਸਾਨ ਜਾਮਾ ਮਿਲਿਆ, ਤੇ ਇਸ ਨੂੰ ਮਹਾਰਾਜ ਦੇ ਨਾਲ ਜੋੜੀਏ, ਸਿਮਰਨ ਕਰੀਏ, ਅੰਮ੍ਰਿਤ ਛਕੀਏ, ਗੁਰੂ ਦੇ ਨਾਲ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸੰਗਤਾਂ ਨੂੰ ਅਪੀਲ ਜ਼ਰੂਰ ਕਰਾਂਗਾ ਕਿ ਨੌਜਵਾਨਾਂ ਵੱਲੋਂ ਟਰੈਕਟਰਾਂ ਤੇ ਉੱਚੀ ਉੱਚੀ ਡੀਜੇ ਲਾ ਕੇ ਜਿਹੜਾ ਆ ਸਾਊਂਡ ਦਾ ਜਿਹੜਾ ਉਹ ਸੰਗਤਾਂ ਨੂੰ ਪਰੇਸ਼ਾਨੀ ਵੀ ਹੁੰਦੀ ਹੈ, ਉਹ ਤੋਂ ਗੁਰੇਜ਼ ਕੀਤਾ ਜਾਵੇ। ਇਸੇ ਤਰ੍ਹਾਂ ਸੰਗਤਾਂ ਨੂੰ ਅਸੀਂ ਜਿਹੜੀਆਂ ਸੰਗਤਾਂ ਨੂੰ ਲੰਗਰ ਲਾਉਂਦੀਆਂ ਨੇ, ਉਹਨਾਂ ਨੂੰ ਬੇਨਤੀ ਵੀ ਕੀਤੀ ਹੈ ਕਿ ਜਿਹੜੀ ਪਲਾਸਟਿਕ ਦੀ ਵਰਤੋਂ ਹੈ ਉਹ ਨਾ ਕੀਤੀ ਜਾਵੇ ਔਰ ਲੰਗਰਾਂ ਦੇ ਵਿੱਚ ਜਿਹੜਾ ਸਾਫ਼ ਸਫਾਈ ਦਾ ਜਿਹੜਾ ਆ ਧਿਆਨ ਰੱਖਿਆ ਜਾਵੇ। ਇਸੇ ਤਰ੍ਹਾਂ ਇੱਕ ਹੋਰ ਬੇਨਤੀ ਹੈ ਕਿ ਜਿਵੇਂ ਰੰਗ ਸੁੱਟਣ, ਇਹ ਮਤਲਬ ਕਿ ਇਹੋ ਜਿਹਾ ਨਾ ਕੀਤਾ ਜਾਵੇ। ਸਿੰਘ ਸਾਹਿਬ ਵੱਲੋਂ ਵੀ ਵਾਰ-ਵਾਰ ਅਪੀਲ ਕੀਤੀ ਗਈ ਹੈ ਕਿ ਰੰਗ ਸੁੱਟਣ ਤੋਂ ਬਿਲਕੁਲ ਗੁਰੇਜ਼ ਕੀਤਾ ਜਾਵੇ, ਨਾ ਹੀ ਸੁੱਟਿਆ ਜਾਵੇ। ਤੇ ਮੰਗਤਿਆਂ ਤੇ ਹੋਰ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗਾ, ਨਸ਼ਿਆਂ ਤੇ ਮੰਗਤਿਆਂ ਤੇ ਇਹਨਾਂ ਤੇ ਵੀ ਜਰਾ ਧਿਆਨ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।